ਜਲਾਲਾਬਾਦ ਵਿੱਚ ਵਿਕਾਸ ਦੀਆਂ ਮੂੰਹੋਂ ਬੋਲਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੰਨੇ ਵਾਲਾ ਰੋਡ ਤੇ ਅਕਸਰ ਹੀ ਨਾਲੀਆਂ ਦਾ ਗੰਦਾ ਪਾਣੀ ਖੜਿਆ ਰਹਿੰਦਾ ਹੈ, ਜਿਸ ਨਾਲ ਅਕਸਰ ਹੀ ਆਉਂਦੇ ਜਾਂਦੇ ਰਾਹਗੀਰਾਂ ਨੂੰ ਲੰਘਣ ਲੱਗਿਆਂ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਅੱਜ ਇਸ ਰੋਡ ਤੋਂ ਲੰਘਦਾ ਹੋਇਆ ਸਵਾਰੀਆਂ ਨਾਲ ਭਰਿਆ ਈ ਰਿਕਸ਼ਾ ਗੰਦੇ ਪਾਣੀ ਦੇ ਵਿੱਚ ਪਲਟ ਗਿਆ। ਦੱਸ ਦਈਏ ਕਿ ਜਲਾਲਾਬਾਦ ਦੇ ਮੰਨੇ ਵਾਲਾ ਰੋਡ ਤੇ ਭਾਈ ਮਤੀ ਦਾਸ ਕਲੋਨੀ ਦੇ ਕੋਲ ਮੇਨ ਸੜਕ ਤੇ ਬੀਤੇ ਕੁਝ ਦਿਨਾਂ ਤੋਂ ਸੀਵਰੇਜ ਦਾ ਗੰਦਾ ਪਾਣੀ ਰੁਕਿਆ ਹੋਇਆ। ਅਕਸਰ ਹੀ ਇਸ ਰੋਡ ਤੇ ਨਾਲੀਆਂ ਦਾ ਗੰਦਾ ਪਾਣੀ ਖੜਿਆ ਰਹਿੰਦਾ ਹੈ। ਤਾਂ ਜਦ ਅੱਜ ਇਸ ਰੋਡ ਤੋਂ ਸਵਾਰੀਆਂ ਨਾਲ ਭਰਿਆ ਹੋਇਆ ਈ ਰਿਕਸ਼ਾ ਲੰਘਣ ਲੱਗਿਆ ਤਾਂ ਸੜਕ ਦੇ ਵਿਚਕਾਰ ਖੱਡਾ ਹੋਣ ਕਰਕੇ ਈ ਰਿਕਸ਼ਾ ਗੰਦੇ ਪਾਣੀ ਦੇ ਵਿੱਚ ਪਲਟ ਗਿਆ। ਦੱਸ ਦਈਏ ਕਿ ਈ ਰਿਕਸ਼ੇ ਵਿੱਚ ਜਿੱਥੇ ਸਵਾਰੀਆਂ ਬੈਠੀਆਂ ਸਨ, ਉੱਥੇ ਹੀ ਨਾਲ ਛੋਟੇ-ਛੋਟੇ ਬੱਚੇ ਵੀ ਬੈਠੇ ਹੋਏ ਸੀ। ਫਿਲਹਾਲ ਜਾਨੀ ਨੁਕਸਾਨ ਤੋਂ ਬਚਾ ਰਿਹਾ। ਤਾਂ ਪ੍ਰਸ਼ਾਸਨ ਨੂੰ ਅਪੀਲ ਕਰਨੀ ਚਾਹਾਂਗੇ ਕਿ ਜਿੱਥੇ-ਜਿੱਥੇ ਵੀ ਸੜਕਾਂ ਤੇ ਨਾਲੀਆਂ ਦਾ ਗੰਦਾ ਪਾਣੀ ਖੜਨ ਦੀ ਸਮੱਸਿਆ ਆ ਰਹੀ ਹੈ, ਉਸ ਦਾ ਪ੍ਰੋਪਰ ਤਰੀਕੇ ਨਾਲ ਤੁਰੰਤ ਹੱਲ ਕਰਵਾਇਆ ਜਾਵੇ, ਕਿਉਂਕਿ ਸੜਕ ਤੇ ਗੰਦਾ ਪਾਣੀ ਖੜਾ ਹੋਣ ਕਰਕੇ ਕਈ ਵਾਰ ਆਉਂਦੇ ਜਾਂਦੇ ਰਾਹਗੀਰਾਂ ਨੂੰ ਨਹੀਂ ਪਤਾ ਲੱਗਦਾ ਕਿ ਸੜਕ ਦੇ ਵਿਚਕਾਰ ਕੋਈ ਖੱਡਾ ਵੀ ਹੈ। ਤਾਂ ਦੇਖੋ ਇੱਕ ਵਾਰ ਇਹ ਤਸਵੀਰਾਂ ਜਲਾਲਾਬਾਦ ਦੇ ਮੰਨੇ ਵਾਲਾ ਰੋਡ ਦੀਆਂ।
ਹੂੰ। ਅੱਛਾ ਅੱਛਾ।